ਟੀਵੀ ਨਾਲ ਜੁੜਿਓ ਤੁਸੀਂ। ਵੱਡੀ ਖਬਰ ਕੰਗਣਾ ਰਣੌਤ ਨਾਲ ਜੁੜੀ ਹੋਈ ਹੈ। ਐਮਰਜੈਂਸੀ ਫਿਲਮ ਨੂੰ ਲੈ ਕੇ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੰਜਾਬ ਵਿੱਚ ਕਈ ਥਾਵਾਂ ਤੇ ਐਮਰਜੈਂਸੀ ਫਿਲਮ ਨਹੀਂ ਲੱਗਣ ਦਿੱਤੀ। ਤਾਂ ਜਿੱਥੇ ਇੱਕ ਪਾਸੇ ਐਮਰਜੈਂਸੀ ਫਿਲਮ ਨੂੰ ਲੈ ਕੇ ਸ਼ੁਰੂਆਤ ਤੋਂ ਹੀ ਵੱਡਾ ਜਿਹੜਾ ਰੌਲਾ ਰੱਪਾ ਚੱਲ ਰਿਹਾ, ਕਈ ਕੋਰਟ ਵਿੱਚ ਜਾ ਕੇ ਐਮਰਜੈਂਸੀ ਫਿਲਮ ਨੂੰ ਪਰਮਿਸ਼ਨ ਹੈ ਜਿਹੜੀ ਮਿਲਦੀ ਹੈ, ਕਈ ਸੀਨ ਕੱਟੇ ਜਾਂਦੇ ਆ, ਇਸ ਦੇ ਬਾਵਜੂਦ ਵੀ ਵੱਡਾ ਝਟਕਾ ਲੱਗਿਆ ਕੰਗਣਾ ਰਣੌਤ ਨੂੰ, ਜਾਂ ਕਹਿ ਸਕਦੇ ਹੋ ਕਿ ਐਮਰਜੈਂਸੀ ਫਿਲਮ ਨੂੰ ਲੈ ਕੇ ਵੱਡਾ ਵਿਰੋਧ ਹੈ ਜਿਹੜਾ ਉਹ ਦੇਖਿਆ ਜਾ ਰਿਹਾ। ਤਾਂ ਪੰਜਾਬ ਦੇ ਕਈ ਸਿਨੇਮੇ ਘਰਾਂ 'ਚ ਅੱਜ ਐਮਰਜੈਂਸੀ ਫਿਲਮ ਰਿਲੀਜ਼ ਨਹੀਂ ਕੀਤੀ ਗਈ। ਤਾਂ ਇਸੇ ਦੇ ਚੱਲਦਿਆਂ ਕਿਤੇ ਨਾ ਕਿਤੇ ਝਟਕਾ ਜਿਹੜਾ ਅਦਾਕਾਰਾ ਕੰਗਣਾ ਰਣੌਤ ਨੂੰ ਲੱਗਦਾ ਨਜ਼ਰ ਆ ਰਿਹਾ, ਜਿੱਥੇ ਇੱਕ ਪਾਸੇ ਵੱਡੇ ਪੱਧਰ ਤੇ ਐਮਰਜੈਂਸੀ ਫਿਲਮ ਨੂੰ ਲੈ ਕੇ ਪ੍ਰਚਾਰ ਕੀਤਾ ਜਾਂਦਾ ਹੈ ਅਤੇ ਪ੍ਰਚਾਰ ਤੋਂ ਬਾਅਦ ਜਦੋਂ ਕਈ ਸੀਨ ਵਿਵਾਦਿਤ ਜਿਹੜੇ ਆ ਸਾਹਮਣੇ ਆਉਂਦੇ ਆ ਤੇ ਸਿੱਖ ਸੰਗਤਾਂ ਵੱਲੋਂ ਵਿਰੋਧ ਜਤਾਇਆ ਜਾਂਦਾ ਹੈ ਤੇ ਸੈਂਸਰ ਬੋਰਡ ਵੱਲੋਂ ਵੀ ਉਹਨਾਂ ਸੀਨਾਂ ਨੂੰ ਕੱਟਣ ਦੇ ਨਿਰਦੇਸ਼ ਦਿੱਤੇ ਜਾਂਦੇ ਆ ਤੇ ਕੋਰਟ ਤੱਕ ਜਿਹੜੇ ਆ ਇਹ ਮੈਟਰ ਪਹੁੰਚ ਜਾਂਦੇ ਆ। ਹਾਈ ਕੋਰਟ ਦੀ ਗੱਲ ਕਰ ਲਓ ਭਾਵੇਂ, ਜਿਹੜਾ ਸੈਂਸਰ ਬੋਰਡ ਨੂੰ ਜਿਹੜੇ ਆ ਕਈ ਕੋਰਟ ਨੇ ਜਿਹੜੇ ਆ ਫਟਕਾਰਾਂ ਤੱਕ ਲਗਾਈਆਂ ਕਿ ਤੁਸੀਂ ਕਿਉਂ ਨੂੰ ਇਸ ਫਿਲਮ ਨੂੰ ਸਹੀ ਤਰੀਕੇ ਨਾਲ ਬਣਵਾ ਰਹੇ ਜਾਂ ਇਸ ਤੋਂ ਕਈ ਜਿਹੜੇ ਅਸੀਂ ਨਹੀਂ ਕਟਵਾ ਰਹੇ। ਤਾਂ ਉਸੇ ਦੇ ਚੱਲਦਿਆਂ ਕਾਫੀ ਜੱਦੋ-ਜਹਿਦ ਤੋਂ ਬਾਅਦ ਜਿਹੜੀ ਆ ਰਿਲੀਜ਼ ਕਰਨ ਦੀ ਪਰਮਿਸ਼ਨ ਹੈ ਜਿਹੜੀ ਉਹ ਕੋਰਟ ਵੱਲੋਂ ਮਿਲਦੀ ਹੈ, ਸੈਂਸਰ ਬੋਰਡ ਵੱਲੋਂ ਜਿਹੜੀ ਪਰਮਿਸ਼ਨ ਹੈ ਉਹ ਮਿਲਦੀ ਆ, ਪਰ ਇਸ ਦੇ ਬਾਵਜੂਦ ਵੀ ਹਾਲੇ ਵਿਰੋਧ ਹੈ ਜਿਹੜਾ ਉਹ ਘਟਦਾ ਨਜ਼ਰ ਨਹੀਂ ਆ ਰਿਹਾ, ਜਿਸ ਦੇ ਚੱਲਦਿਆਂ ਪੰਜਾਬ ਵਿੱਚ ਕਈ ਸਿਨੇਮੇ ਘਰਾਂ 'ਚ ਫਿਲਮ ਜਿਹੜੀ ਆ ਉਹ ਨਹੀਂ ਲੱਗੀ। ਅਤੇ ਜਿੱਥੇ ਬੀਤੇ ਕੱਲ ਤੋਂ ਹੀ ਜਿਹੜਾ ਵਿਰੋਧ ਆ ਸਿੱਖ ਸੰਗਤਾਂ ਨੇ ਜਤਾਇਆ, ਖਾਸ ਕਰਕੇ SGPC ਵੱਲੋਂ ਬੀਤੇ ਦਿਨ ਤੋਂ ਹੀ ਜਿਹੜੇ ਆ ਇੱਕ ਚਿੱਠੀ ਜਿਹੜੀ ਆ ਉਹ ਕੱਢੀ ਗਈ ਸੀ ਕਿ ਜਿਹੜਾ ਵੀ ਸਿਨੇਮਾ ਘਰ ਐਮਰਜੈਂਸੀ ਫਿਲਮ ਲਗਾਏਗਾ ਉਹ ਖੁਦ ਜ਼ਿੰਮੇਵਾਰ ਹੋਏਗਾ। ਤੇ ਉਸੇ ਦਾ ਕਿਤੇ ਨਾ ਕਿਤੇ ਪ੍ਰਭਾਵ ਵੀ ਜਿਹੜਾ ਨਜ਼ਰ ਆ ਰਿਹਾ ਕਿ ਕਈ ਸਿਨੇਮੇ ਘਰਾਂ 'ਚ ਐਮਰਜੈਂਸੀ ਫਿਲਮ ਅੱਜ ਨਹੀਂ ਲੱਗੀ ਹੁਣ ਤੱਕ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਵਿਰੋਧ ਹੈ ਜਿਹੜਾ ਕੰਗਣਾ ਰਣੌਤ ਦਾ ਦਿਨੋਂ ਦਿਨ ਵਾਧਾ ਨਜ਼ਰ ਆ ਰਿਹਾ, ਖਾਸ ਕਰਕੇ ਐਮਰਜੈਂਸੀ ਫਿਲਮ ਦਾ, ਕਿਉਂਕਿ ਐਮਰਜੈਂਸੀ ਫਿਲਮ ਉਹਨਾਂ ਹਾਲਾਤਾਂ ਨੂੰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ ਜੋ 84 ਸਮੇਂ ਜਿਹੜਾ ਵਾਪਰਿਆ ਸੀਗਾ ਅਤੇ ਹਰਮੰਦਰ ਸਾਹਿਬ ਤੇ ਅਟੈਕ ਹੁੰਦਾ, ਉਹ ਸਾਰੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਇਸ ਫਿਲਮ ਵਿੱਚ ਦਿਖਾਈਆਂ ਗਈਆਂ ਤੇ ਉਹਨਾਂ ਨੂੰ ਲੈ ਕੇ ਇਤਰਾਜ਼ ਹੈ ਜਿਹੜਾ ਉਹ ਸੰਗਤਾਂ ਵੱਲੋਂ ਜਤਾਇਆ ਗਿਆ ਅਤੇ ਖਾਸ ਕਰਕੇ ਸੰਤਾਂ ਨੂੰ ਲੈ ਕੇ ਵੱਡਾ ਵਿਵਾਦ ਆ ਜਿਹੜਾ ਖੜਾ ਹੁੰਦਾ ਹੈ ਅਤੇ ਸੰਤਾਂ ਦੀ ਤਸਵੀਰ ਨੂੰ ਲੈ ਕੇ ਕਾਫੀ ਜਿਹੜੇ ਆ ਸਵਾਲ ਖੜੇ ਹੁੰਦੇ ਨੇ, ਜਿਸ ਨੂੰ ਸਿੱਧੀ ਜਿਹੜੀ ਚੁਣੌਤੀ ਦਿੱਤੀ ਜਾਂਦੀ ਆ ਹਾਈ ਕੋਰਟ ਵਿੱਚ ਅਤੇ ਹਾਈ ਕੋਰਟ ਵੱਲੋਂ ਸਿੱਧੀਆਂ ਡਾਇਰੈਕਸ਼ਨਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ, ਆਦੇਸ਼ ਦਿੱਤੇ ਜਾਂਦੇ ਨੇ ਕਿ ਜੋ ਇਹ ਵਿਵਾਦਤ ਸੀਨ ਨੇ ਇਹਨਾਂ ਨੂੰ ਕੱਟਿਆ ਜਾਵੇ ਅਤੇ ਭਾਵੇਂ ਮੁੰਬਈ ਹਾਈ ਕੋਰਟ ਹੋਵੇ, ਭਾਵੇਂ ਪੰਜਾਬ ਹਰਿਆਣਾ ਹਾਈ ਕੋਰਟ ਹੋਵੇ, ਤਾਂ ਇੱਥੇ ਜਿਹੜਾ ਇਹ ਮੈਟਰ ਪਹੁੰਚਦਾ, ਇਹ ਮਾਮਲਾ ਪਹੁੰਚਦਾ ਤੇ ਦੋਵਾਂ ਹਾਈ ਕੋਰਟ ਵੱਲੋਂ ਜਿਹੜੇ ਆ ਕਾਫੀ ਟਿੱਪਣੀਆਂ ਕਰਨ ਤੋਂ ਬਾਅਦ ਸੈਂਸਰ ਬੋਰਡ ਨੂੰ ਨਿਰਦੇਸ਼ ਦਿੱਤੇ ਜਾਂਦੇ ਆ ਕਿ ਜਿਹੜੀ ਫਿਲਮ ਆ ਉਹ ਜਿਹੜੇ ਵਿਵਾਦ ਖੜੇ ਹੋ ਰਹੇ ਨੇ ਉਹਨਾਂ ਨੂੰ ਸਾਫ਼ ਕਰਕੇ ਹੀ ਜਿਹੜੇ ਆ ਪਰਮਿਸ਼ਨ ਦਿੱਤੀ ਜਾਵੇ। ਤਾਂ ਕੰਗਣਾ ਰਣੌਤ ਵੱਲੋਂ ਵੀ ਕਾਫੀ ਜਿਹੜੀ ਆ ਭੱਜ ਦੌੜ ਕੀਤੀ ਗਈ ਸੀ ਫਿਲਮ ਰਿਲੀਜ਼ ਕਰਵਾਉਣ ਦੇ ਲਈ, ਪਰ ਜਿਹੜੇ ਸੀਨ ਸੀਗੇ ਉਹ ਜ਼ਰੂਰ ਕੱਟੇ ਗਏ ਆ। ਹਲੇ ਵੀ ਜਿਹੜੇ ਆ ਵਿਰੋਧ ਆ ਉਹ ਨਹੀਂ ਘਟਦਾ ਨਜ਼ਰ ਆ ਰਿਹਾ। ਤਾਂ ਪੰਜਾਬ ਭਰ ਵਿੱਚ ਵਿਰੋਧ ਹੈ ਜਿਹੜਾ ਐਮਰਜੈਂਸੀ ਫਿਲਮ ਦਾ ਹੋ ਰਿਹਾ। ਤਾਂ ਕਹਿ ਸਕਦੇ ਹੋ ਕਿ ਕੰਗਣਾ ਰਣੌਤ ਨੂੰ ਵੱਡਾ ਝਟਕਾ ਲੱਗਿਆ, ਕਿਉਂਕਿ ਇੱਕ ਪਾਸੇ ਵੱਡੇ ਦਾਅਵੇ ਠੋਕੇ ਜਾ ਰਹੇ ਸੀ ਇਸ ਫਿਲਮ ਬਾਰੇ, ਪਰ ਪੰਜਾਬ ਵਿੱਚ ਉਹ ਫਿਲਮ ਲੱਗਣ ਹੀ ਨਹੀਂ ਦਿੱਤੀ ਜਾ ਰਹੀ। ਤਾਂ ਇਸੇ ਦੇ ਚੱਲਦਿਆਂ ਵਿਰੋਧ ਵੀ ਕਿਤੇ ਨਾ ਕਿਤੇ ਸਾਫ਼ ਜ਼ਾਹਿਰ ਹੋ ਰਿਹਾ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਪੰਜਾਬ 'ਚ ਕਈ ਥਾਵਾਂ ਤੇ ਐਮਰਜੈਂਸੀ ਫਿਲਮ ਨਹੀਂ ਲੱਗਣ ਦਿੱਤੀ, ਕਿਉਂਕਿ SGPC ਨੇ ਪਹਿਲਾਂ ਹੀ ਜਿਹੜਾ ਇਸ ਤੇ ਵਿਰੋਧ ਜਤਾ ਦਿੱਤਾ ਸੀ ਅਤੇ ਸਿੱਧੀ ਚੇਤਾਵਨੀ ਦਿੱਤੀ ਗਈ ਸੀ ਸਿਨੇਮਾ ਘਰਾਂ ਨੂੰ ਕਿ ਜਿਹੜਾ ਵੀ ਸਿਨੇਮਾ ਘਰ ਫਿਲਮ ਰਿਲੀਜ਼ ਕਰੇਗਾ ਉਹ ਖੁਦ ਜ਼ਿੰਮੇਵਾਰ ਹੋਏਗਾ। ਅਤੇ ਇਸ ਤੋਂ ਬਾਅਦ ਹੁਣ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹਾਲੇ ਤੱਕ ਕਿਸੇ ਵੀ ਸਿਨੇਮੇ ਨੇ ਜਿਹੜੀ ਆ ਉਹ ਫਿਲਮ ਨਹੀਂ ਲਗਾਈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਇਸ ਫਿਲਮ ਤੋਂ ਨੂੰ ਜਦੋਂ ਜਿਹੜਾ ਕਿ ਇਹਦਾ ਟ੍ਰੇਲਰ ਹੈ ਜਿਹੜਾ ਰਿਲੀਜ਼ ਕੀਤਾ ਜਾਂਦਾ ਹੈ, ਤਾਂ ਉਸ ਸਮੇਂ ਤੋਂ ਲੈ ਕੇ ਐਡਾ ਕੁ ਵਿਰੋਧ ਵੱਧ ਜਾਂਦਾ ਹੈ ਕਿ ਇਸ ਨੂੰ ਲੈ ਕੇ ਹੁਣ ਤੱਕ ਕੋਰਟ ਦਾ ਹੀ ਸਫ਼ਰ ਕਰਨਾ ਪਿਆ। ਇਸ ਫਿਲਮ ਨੂੰ ਜ਼ਿਆਦਾਤਰ ਕੋਰਟ ਵਿੱਚ ਹੀ ਘੜੀਸਿਆ ਗਿਆ ਤੇ ਉਸ ਤੋਂ ਬਾਅਦ ਸੀਨ ਕੱਟਣ ਤੋਂ ਬਾਅਦ ਜਿਹੜਾ ਹੁਣ ਰਿਲੀਜ਼ ਹੋਣ ਦਾ ਸਮਾਂ ਮਿਲਿਆ ਤੇ ਵਿਰੋਧ ਹੈ ਜਿਹੜਾ ਪੰਜਾਬ ਵਿੱਚ ਵੱਡੇ ਪੱਧਰ ਤੇ ਨਜ਼ਰ ਆ ਰਿਹਾ ਹੈ।